ਦੇਸ਼ ਦੇ ਵੱਡੇ ਟ੍ਰੇਨ ਹਾਦਸਿਆਂ ਨੇ ਕਈ ਘਰ ਕੀਤੇ ਸੁੰਨੇ। ਕਿਤੇ ਟ੍ਰੇਨ ਦੇ ਵਿੱਚ ਲੱਗੀ ਅੱਗ, ਕਿਤੇ ਟ੍ਰੇਨ ਨੇ ਕੁਚਲੇ ਲੱਖਾਂ ਲੋਕ ਤੇ ਕਿਤੇ ਯਾਤਰੀਆਂ ਦੇ ਸਮੇਤ ਟ੍ਰੇਨ ਸਮਾ ਗਈ ਨਦੀ ਵਿੱਚ। ਸਭ ਤੋਂ ਵੱਡੇ ਟ੍ਰੇਨ ਹਾਦਸੇ ਨੇ ਕਦੇ ਨਾ ਭਰਨ ਵਾਲੇ ਦਿੱਤੇ ਜ਼ਖਮ। 800 ਤੋਂ ਵੱਧ ਪਰਿਵਾਰਾਂ ਦੇ ਵਿੱਚ ਛਾਇਆ ਮਾਤਮ। 22 ਜਨਵਰੀ 2024 ਨੂੰ ਇੱਕ ਵੱਡਾ ਰੇਲ ਹਾਦਸਾ ਵਾਪਰਿਆ। ਮਹਾਰਾਸ਼ਟਰ ਦੇ ਜਲਗਾਂਵ ਜ਼ਿਲ੍ਹੇ ਦੇ ਪਰਾਂਡਾ ਰੇਲਵੇ ਸਟੇਸ਼ਨ ਤੇ ਐਕਸਪ੍ਰੈਸ ਦੇ ਵਿੱਚ ਅੱਗ ਲੱਗਣ ਦੀ ਅਫਵਾਹ ਫੈਲ ਗਈ। ਇਸ ਅਫਵਾਹ ਤੋਂ ਬਾਅਦ ਸਵਾਰੀਆਂ ਨੇ ਆਪਣੀ ਜਾਨ ਬਚਾਉਣ ਦੇ ਲਈ ਟ੍ਰੇਨ ਦੇ ਵਿੱਚੋਂ ਬਾਹਰ ਨਿਕਲਣਾ ਸ਼ੁਰੂ ਕਰ ਦਿੱਤਾ। ਉੱਥੇ ਹੀ ਕਰਨਾਟਕ ਐਕਸਪ੍ਰੈਸ ਨੇ ਕਈ ਲੋਕਾਂ ਨੂੰ ਰੌਂਦ ਦਿੱਤਾ। ਇਸ ਹਾਦਸੇ ਦੇ ਬਾਅਦ ਦੇਸ਼ ਦੇ ਵਿੱਚ ਪਿਛਲੇ ਕਈ ਰੇਲ ਹਾਦਸਿਆਂ ਦੀਆਂ ਭੈੜੀਆਂ ਯਾਦਾਂ ਤਾਜ਼ਾ ਹੋ ਗਈਆਂ। 42 ਸਾਲ ਪਹਿਲਾਂ ਬਿਹਾਰ ਦੇ ਵਿੱਚ ਇੱਕ ਰੇਲ ਹਾਦਸੇ ਨੇ ਸਾਰੇ ਦੇਸ਼ ਨੂੰ ਇੱਕ ਵੱਡਾ ਝਟਕਾ ਦਿੱਤਾ ਸੀ। 6 ਜੂਨ 1981 ਨੂੰ ਯਾਤਰੀਆਂ ਨਾਲ ਭਰੀ ਇੱਕ ਟ੍ਰੇਨ ਬਾਗਮਤੀ ਨਦੀ ਉੱਤੇ ਪੁਲ ਦੇ ਉੱਪਰੋਂ ਸਿੱਧੀ ਨਦੀ ਦੇ ਵਿੱਚ ਜਾ ਡਿੱਗੀ। ਇਹ ਦੁਰਘਟਨਾ ਮਾਨਸੀ ਸਹਾਰਸਾ ਰੇਲ ਖੰਡ ਤੇ ਬਦਲਾ ਘਾਟ ਧਮਾਰਾ ਸਟੇਸ਼ਨ ਦੇ ਵਿਚਕਾਰ ਵਾਪਰੀ ਸੀ। ਇਸ ਹਾਦਸੇ ਦੇ ਵਿੱਚ 800 ਲੋਕਾਂ ਦੀ ਮੌਤ ਹੋਈ। ਇਹ ਦੇਸ਼ ਦਾ ਸਭ ਤੋਂ ਵੱਡਾ ਰੇਲ ਹਾਦਸਾ ਸੀ। ਇਸ ਹਾਦਸੇ ਦੇ ਵਿੱਚ 9 ਡੱਬਿਆਂ ਵਾਲੀ ਪੈਸੇਂਜਰ ਟ੍ਰੇਨ ਦੇ 7 ਡੱਬੇ ਨਦੀ ਦੇ ਵਿੱਚ ਸਮਾ ਗਏ। ਹਾਦਸੇ ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ 800 ਸੀ, ਪਰ ਸਰਕਾਰੀ ਅੰਕੜਿਆਂ ਦੇ ਵਿੱਚ ਸਿਰਫ 286 ਹੀ ਦਰਜ ਕੀਤੀ ਗਈ। ਇਹ ਟ੍ਰੇਨ ਮਾਨਸੀ ਤੋਂ ਸਾਰਸਾ ਜਾ ਰਹੀ ਸੀ। 6 ਜੂਨ 1981 ਨੂੰ ਟ੍ਰੇਨ ਸ਼ਾਮ 3 ਵਜੇ ਬਦਲਾ ਘਾਟ ਪਹੁੰਚੀ। ਥੋੜੀ ਦੇਰ ਰੁਕਣ ਤੋਂ ਬਾਅਦ ਧਮਾਰਾ ਘਾਟ ਦੀ ਵੱਲ ਇਹ ਅੱਗੇ ਵਧੀ। ਇਸੇ ਦੌਰਾਨ ਹੀ ਮੌਸਮ ਖਰਾਬ ਹੋਣਾ ਸ਼ੁਰੂ ਹੋ ਗਿਆ। ਜਦ ਟ੍ਰੇਨ ਬਾਗਮਤੀ ਨਦੀ ਦੇ ਉੱਤੇ ਪਹੁੰਚੀ ਤਾਂ ਮੌਸਮ ਹੋਰ ਵੀ ਜ਼ਿਆਦਾ ਖਰਾਬ ਹੋ ਗਿਆ। ਉਸੇ ਸਮੇਂ ਹੀ ਟ੍ਰੇਨ ਦੇ ਚਾਲਕ ਨੇ ਐਮਰਜੈਂਸੀ ਬ੍ਰੇਕ ਲਾ ਦਿੱਤੀ। ਚਾਲਕ ਨੇ ਬ੍ਰੇਕ ਕਿਉਂ ਲਾਈ, ਅਜੇ ਤੱਕ ਵੀ ਇਸ ਦਾ ਕਾਰਨ ਸਾਹਮਣੇ ਨਹੀਂ ਆਇਆ। ਜਦ ਇਹ ਟ੍ਰੇਨ ਅਚਾਨਕ ਰੁਕੀ ਤਾਂ ਇਹ ਟ੍ਰੇਨ ਵਿਚਾਲਿਓਂ ਟੁੱਟ ਗਈ, ਜਿਸ ਤੋਂ ਬਾਅਦ 7 ਡੱਬੇ ਇਸ ਟ੍ਰੇਨ ਦੇ ਨਦੀ ਦੇ ਵਿੱਚ ਸਮਾ ਗਏ।
ਲੰਬੇ ਸਮੇਂ ਤੱਕ ਰਾਹਤ ਤੇ ਬਚਾਅ ਕਾਰਜ ਚੱਲਦੇ ਰਹੇ। ਲੋਕਾਂ ਦੀਆਂ ਲਾਸ਼ਾਂ ਕਈ ਦਿਨਾਂ ਤੱਕ ਟ੍ਰੇਨ ਦੇ ਡੱਬਿਆਂ ਦੇ ਵਿੱਚ ਹੀ ਫਸੀਆਂ ਰਹੀਆਂ। ਇਹ ਵੱਡੀ ਦੁਰਘਟਨਾ ਦੇ ਬਾਅਦ ਸਿਰਫ 286 ਲੋਕਾਂ ਦੀਆਂ ਲਾਸ਼ਾਂ ਹੀ ਬਾਹਰ ਕੱਢੀਆਂ ਜਾ ਸਕੀਆਂ, ਪਰ ਦੱਸਿਆ ਜਾਂਦਾ ਹੈ ਕਿ ਇਸ ਹਾਦਸੇ ਦੇ ਵਿੱਚ 800 ਲੋਕਾਂ ਦੀਆਂ ਜਾਨਾਂ ਗਈਆਂ ਸਨ।